ਜਿਵੇਂ ਕਿ ਅਸੀਂ ਸਭ ਜਾਣਦੇ ਹਾਂ ਕਿ ਬੀਤੇ ਦਿਨੀ Deep Sardarni ਦੇ ਭਰਾ ਦੀ ਮੌਤ ਹੋ ਜਾਂਦੀ ਹੈ ਤੇ ਕਾਫੀ ਭਾਵੁਕ ਕਰਨ ਵਾਲੀਆਂ ਜਿਹੜੀਆਂ ਵੀਡੀਓਜ਼, ਫੋਟੋਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਲੋਕ ਕਾਫੀ ਜ਼ਿਆਦਾ ਭਾਵੁਕ ਵੀ ਹੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕਿਹਾ ਇਹ ਜਾ ਰਿਹਾ ਹੈ ਕਿ Deep Sardarni ਦੇ ਭਰਾ ਦੀ ਮੌਤ ਪਹਿਲਾਂ ਹੀ ਹੋ ਚੁੱਕੀ ਸੀ, ਜਦੋਂ Deep Sardarni flight ਦੇ ਵਿੱਚ ਸੀ, ਆਪਣੇ ਭਰਾ ਦੇ ਲਈ ਅਰਦਾਸ ਕਰਨ ਨੂੰ ਕਹਿ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਇਹ ਕਿਹਾ ਜਾ ਰਿਹਾ ਕਿ Deep Sardarni ਦੇ ਕੋਲੋਂ ਲੁਕੋ ਰੱਖਿਆ ਗਿਆ ਸੀ ਤਾਂ ਕਿ ਉਹ ਠੀਕ ਠਾਕ ਇੰਡੀਆ ਪਹੁੰਚ ਸਕੇ, ਲੇਕਿਨ Deep Sardarni ਦੇ ਜ਼ਿੰਦਗੀ ਦੇ ਵਿੱਚ ਜਿਹੜਾ ਇਹ ਘਾਟਾ ਪਿਆ, ਇਸ ਨੂੰ ਕੋਈ ਪੂਰਾ ਨਹੀਂ ਕਰ ਸਕਦਾ। Deep Sardarni ਨੇ ਕੁਝ ਦਿਨ ਪਹਿਲਾਂ ਇੱਕ ਪੋਸਟ ਸ਼ੇਅਰ ਕੀਤੀ ਸੀ, ਜਿਸ ਵਿੱਚ ਉਹ ਆਪਣੇ ਮਾਪਿਆਂ ਨੂੰ, ਆਪਣੇ ਭਰਾ ਨੂੰ ਯਾਦ ਕਰ ਰਹੀ ਸੀ। ਸੁਪਨਾ I miss you mummy, ਮੇਰਾ ਜੀ ਨਹੀਂ ਲੱਗਦਾ, ਕੀ ਕਰਾਂ? ਸਾਰੇ ਕਹਿ ਦਿੰਦੇ ਘਰ ਵਾਲਾ ਕੋਲ ਆ, ਜੀ ਲਾ, ਪਰ ਮੇਰੀ ਮੰਮੀ ਭਰਾ ਕਿੰਨੀ ਦੂਰ ਆ, ਜਿਨ੍ਹਾਂ ਦਾ ਮੇਰੇ ਬਿਨਾਂ ਕੋਈ ਨਹੀਂ। ਤੁਹਾਨੂੰ ਦੱਸ ਦਈਏ ਕਿ ਕੁਝ ਟਾਈਮ ਪਹਿਲਾਂ ਜਦੋਂ ਅਠਾਰਾਂ ਸਾਲ ਦੀ ਸੀ Deep Sardarni, ਉਦੋਂ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਸੀ ਤੇ ਹੁਣ ਉਹਨਾਂ ਦੇ ਭਰਾ ਤੇ ਮਾਤਾ ਜੀ ਇਕੱਲੇ ਸੀ ਤੇ ਹੁਣ ਉਹਨਾਂ ਦੇ ਭਰਾ ਦੀ ਵੀ ਮੌਤ ਹੋ ਚੁੱਕੀ ਹੈ ਤੇ ਮਾਤਾ ਜੀ ਉਹਨਾਂ ਦੀ ਇਕੱਲੇ ਰਹਿ ਗਏ ਨੇ। Deep Sardarni ਦੀ ਜ਼ਿੰਦਗੀ ਵਿੱਚ ਜਿਹੜਾ ਇਹ ਘਾਟਾ ਪਿਆ ਹੈ, ਇਸ ਨੂੰ ਕੋਈ ਪੂਰਾ ਨਹੀਂ ਕਰ ਸਕਦਾ। ਪਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਰੱਬ ਦੇ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ਣ ਤੇ ਵੀਰ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ।